ਮੰਮੀ ਜੀ ਰਾਤੀ ਕਹਿਣ ਲੱਗ ਪਏ ਸਵੇਰ ਨੂੰ ਪੂਰੀ ਬਣਾਣੀ, vlog ਬਣਾਈ ਐਂਦੀ ਆ ਮੰਮੀ ਜੀ। ਲੋ ਜੀ, ਸਾਡਾ ਉਧਰ ਰੇਟ ਨਹੀਂ ਬਣਿਆ, ਚਲੋ ਕਹਿੰਦੇ ਕੱਪ ਦੇਖ ਲੈਂਦੇ ਆ।
ਰੋਟੀ ਰੋਟੀ ਖਾਈ ਨਾ ਸਵੇਰੇ, ਰੋਟੀ ਖਾਈ ਲਓ ਕਰੋ ਟਾਈਮ।
ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ Mahal Vlogs ਤੇ ਸਵਾਗਤ ਆ। ਤੇ ਦੇਖ ਸਕਦੇ ਹੋ ਮੀਂਹ ਹਲੇ ਵੀ ਪੈ ਰਿਹਾ ਆ। ਹੁਣ ਮੀਂਹ ਇੱਦਾਂ ਪੈਂਦਾ, ਇੱਕ ਦਿਨ ਧੁੱਪ ਕੱਢ ਤੇ ਇੱਕ ਦਿਨ ਮੀਂਹ ਪੈ ਜਾਂਦਾ ਆ। ਤੇ ਬਸ ਹੁਣ ਤਾਂ ਬਾਬਾ ਜੀ ਮਿਹਰ ਰੱਖਣ। ਬਹੁਤ ਜਿੱਦਾਂ ਹੜ੍ਹ ਆ ਗਏ ਸੀਗੇ ਤੇ ਹੁਣ ਥੋੜ੍ਹਾ ਇੱਦਾਂ ਫਰਕ ਆ ਵੈਸੇ, ਪਰ ਫਿਰ ਵੀ ਮਹਾਰਾਜ ਕਿਰਪਾ ਰੱਖਣ ਸਾਰਿਆਂ 'ਤੇ। ਤੇ ਹੁਣ ਅਸੀਂ ਅੰਦਰ ਜਾ ਕੇ ਦਿਖਾਉਂਦੇ ਹਾਂ, ਮੰਮੀ ਜੀ ਅੱਜ ਬਣਾਉਂਦੇ ਪਏ ਆ ਪੂਰੀਆਂ, ਕਿਉਂਕਿ ਕੱਲ੍ਹ ਬਣਾਏ ਸੀ ਛੋਲੇ ਤੇ ਕਹਿੰਦੇ ਚੱਲ ਅੱਜ ਤੁਹਾਨੂੰ ਪੂਰੀਆਂ ਬਣਾ ਕੇ ਖਿਲਾਉਂਦੇ ਹਾਂ। ਚਲੋ ਦੇਖਦੇ ਕਿੱਦਾਂ ਬਣਾਉਂਦੇ ਆ। ਲੋ ਜੀ ਦੇਖੋ ਪੂਰੀ ਇੱਧਰ ਵੀ ਬਣ ਗਈ ਆ ਤੇ ਇੱਧਰ ਵੇਲ ਕੇ ਰੱਖੀਆਂ ਹੋਈਆਂ ਆ।
ਹਾਂਜੀ।
ਤੇ ਦੇਖੋ ਮੰਮੀ ਜੀ ਪੂਰੀ ਬਣਾਉਂਦੇ ਆ। ਹਾਂ ਹਾਂਜੀ, ਚਨੇ ਦੇ ਨਾਲ ਪੂਰੀਆਂ ਸਵਾਦ ਲੱਗਦੀਆਂ।
ਮੈਂ ਕਿਹਾ ਚਣੇ ਬਣਾਇਓ ਨਾ।
ਦੇਖੋ ਮੰਮੀ ਜੀ ਬਣਾਉਂਦੇ ਪਏ ਆ ਤੇ ਆਪਾਂ ਖਾ ਕੇ ਦੱਸਾਂਗੇ ਕਿਹੋ ਜਿਹੀਆਂ ਬਣੀਆਂ ਆ।
ਹਾਂਜੀ। ਆ ਚਣੇ ਵੀ ਦੱਸ
ਇੱਧਰ ਚਨੇ ਆ, ਦੇਖੋ ਘਰੇ ਬਣਾਇਓ ਐਨ ਹਲਵਾਈ ਵਾਂਗੂ।
ਗਾੜੇ ਜਿਹੇ ਸੀਗੇ, ਮੈਂ ਕਿਹਾ ਚੱਲ ਪੂਰੀਆਂ ਸੋਹਣੀਆਂ ਲੱਗਣੀਆਂ ਨਾਲ।
ਹਾਂਜੀ ਹਾਂਜੀ, ਪੂਰੀਆਂ ਨਾਲ ਵਧੀਆ ਲੱਗੂਗੇ। ਦੇਖੋ ਲੋ ਜੀ, ਮੰਮੀ ਕਹਿੰਦੇ ਪਾ ਕੇ ਦਿਖਾਓ ਕਿੱਦਾਂ ਬਣਦੀ ਪੂਰੀ। ਇੱਦਾਂ ਦੇਖੋ ਐਨ ਫੁੱਲਮੀ ਫੁੱਲਮੀ ਆਣੀ ਚਾਹੀਦੀ ਮੰਮੀ ਜੀ ਪੂਰੀ।
ਕੋਸ਼ਿਸ਼ ਤਾਂ ਪੂਰੀ ਆ।
ਆ ਗਈ ਆ ਗਈ ਆ ਗਈ, ਦੇਖੋ।
ਫੁੱਲ ਗਈ ਆ।
ਹਾਂਜੀ, ਇਹ ਆਟੇ ਵਾਲੀ ਪੂੜੀਆਂ ਆ, ਦੇਖੋ ਐਨ ਵਧੀਆ ਫੁੱਲ ਗਈਆਂ ਨਾ।
ਹੂੰ।
ਮੰਮੀ ਜੀ ਰਾਤੀ ਕਹਿਣ ਲੱਗ ਪਏ ਸਵੇਰ ਨੂੰ ਪੂਰੀ ਬਣਾਣੀ, vlog ਬਣਾਈ ਐਂਦੀ ਆ ਮੰਮੀ ਜੀ।
ਹਾਂਜੀ।
ਹਾਂਜੀ, ਹਾਂ ਲਓ ਜੀ, ਹੁਣ ਅਸੀਂ ਖਾਵਾਂਗੇ ਪੂਰੀ ਛੋਲੇ। ਲੋ ਜੀ, ਆਪਾਂ ਥਾਲੀ ਆਪਣੀ ਸਜਾ ਲਈ ਆ। ਅਸੀਂ ਕਿਹਾ ਸਾਨੂੰ ਲੱਗ ਗਈ ਮੰਮੀ ਜੀ ਭੁੱਖ ਤੇ ਆਪਾਂ ਖਾਣ ਲੱਗੇ ਆ।
ਖਾਓ ਜੀ।
ਹਾਂਜੀ, ਚਲੋ ਹੁਣ ਅਸੀਂ ਪੂਰੀ ਚੱਕੀਏ, ਰੱਖੀਏ ਤੇ ਛਕੀਏ। ਪਿਆਜ਼ ਵੀ ਅਸੀਂ ਕੱਟ ਲਿਆ, ਦੇਖੋ। ਲੋ ਜੀ, ਹੁਣ ਆਪਾਂ ਬਹਿ ਗਏ ਆ ਪੂਰੀਆਂ ਛਕ ਕੇ। ਪੂਰੀਆਂ ਬਹੁਤ ਵਧੀਆ ਬਣੀਆਂ ਸੀਗੀਆਂ ਐਂਡ ਸੌਫਟ ਤੇ ਬਹੁਤ ਵਧੀਆ ਲੱਗੀਆਂ ਖਾਣ 'ਚ, ਨਾਲ ਖੱਟਾ ਨਾਲ ਚਨੇ, ਮਜ਼ਾ ਆ ਗਿਆ। ਤੇ ਹੁਣ ਇੱਧਰ ਬਣ ਰਹੇ ਆ ਕਰੇਲੇ, ਕੱਟ ਹੋ ਰਹੇ ਆ, ਬਣਨੇ ਆ। ਇਹ ਕਰੇਲੇ ਦਿੱਤੇ ਆ ਮਨਪ੍ਰੀਤ ਨੇ, ਮੈਂ ਗਈ ਸੀ ਉਹਨੂੰ ਛੱਡਣ ਤੇ ਫਿਰ ਆਂਟੀ ਜੀ ਨੇ ਫਿਰ ਲਿਫਾਫੇ 'ਚ ਪਾ ਕੇ ਦੇ ਦਿੱਤੇ ਵੀ ਕਰੇਲੇ ਲੈ ਜਾ ਘਰ ਨੂੰ।
ਇਹ ਦੂਏ ਕਰੇਲੇ ਆ ਕਿਹੜੇ ਪਹਾੜ ਬਾਣਸੂ ਕਰੇਲੇ।
ਬਾਂਸੂ ਕਰੇਲੇ ਇਹਨੂੰ ਕਹਿੰਦੇ ਆ, ਛੋਟੇ ਆ ਇਹ ਗੋਲ ਗੋਲ।
ਇਹ ਬਾਂਸੂ ਕਰੇਲੇ ਹੁੰਦੇ ਤੇ ਦੂਜੇ ਦੂਏ ਕਰੇਲੇ ਹੀ ਹੁੰਦੇ ਆ।
ਇਹ ਹੁਣ
ਹਾਂਜੀ, ਇਹ ਬਾਂਸੂ ਕਰੇਲੇ ਬਣਨੇ ਆ ਆਪਣੇ, ਇਹ ਸ਼ਾਮ ਨੂੰ ਬਣਾਉਂਗੇ।
ਇਹ ਹੁਣ ਸ਼ਾਮ ਦੀ ਤਿਆਰੀ ਹੁੰਦੀ ਆ।
ਹੁਣ ਮੀਂਹ ਇੱਦਾਂ ਹਟ ਗਿਆ ਆ ਉੱਦਾਂ, ਪਰ ਇੱਕ ਦਿਨ ਧੁੱਪ ਨਿਕਲ ਜਾਂਦੀ, ਇੱਕ ਦਿਨ ਮੀਂਹ ਪੈ ਜਾਂਦਾ, ਇੱਦਾਂ ਹੀ ਮੌਸਮ ਹੋਇਆ ਪਿਆ ਸਾਰਾ। ਚਲੋ ਹੁਣ ਬਾਬਾ ਜੀ ਮਿਹਰ ਰੱਖਣ। ਹਾਂਜੀ, ਆਪਾਂ ਹੋ ਗਏ ਤਿਆਰ ਤੇ ਅੱਜ ਆਪਾਂ ਚੱਲੇ ਆ ਸ਼ਹਿਰ ਨੂੰ ਤੇ ਸਾਨੂੰ ਥੋੜ੍ਹਾ ਜਿਹਾ ਕੰਮ ਵੀ ਆ ਤੇ ਕੁਛ ਖਾ ਪੀ ਕੇ ਵੀ ਆਉਂਦੇ ਆ ਕਹਿੰਦੇ।
ਗੁਰਦੁਆਰੇ ਵੀ ਜਾਣਾ।
ਹਾਂਜੀ, ਗੁਰਦੁਆਰੇ ਵੀ ਜਾਣਾ ਆ ਤੇ ਸਮਾਨ ਵੀ ਲਿਆਉਣਾ ਆ, ਤੇ ਚਲੋ ਫਿਰ ਚੱਲਦੇ ਆ, ਲਿਆਉਂਦੇ ਆ ਤੇ ਦੇਖਦੇ ਰਹੋ ਕੀ ਕਰਦੇ ਆਪਾਂ ਸ਼ਹਿਰ ਜਾ ਕੇ। ਹਾਂਜੀ, ਆਪਾਂ ਭਾਈ ਤੇਲਗੂ ਗੁਰਦੁਆਰੇ ਆ ਗਏ ਆ ਤੇ ਹੁਣ ਆਪਾਂ ਮੱਥਾ ਟੇਕਾਂਗੇ। ਇੱਧਰ ਮੀਟਿੰਗ ਚੱਲ ਰਹੀ ਆ। ਹਾਂਜੀ, ਤੇ ਆਪਾਂ ਮੱਥਾ ਟੇਕ ਕੇ ਆਉਂਦੇ ਆ ਅੰਦਰ। ਲਓ ਜੀ, ਆਪਾਂ ਹੁਣ ਬਾਹਰ ਬੈਠੇ ਆ ਤੇ ਇੱਧਰ ਲੰਗਰ ਚੱਲ ਰਿਹਾ ਆ, ਲੰਗਰ ਚੱਲਦਾ ਰਹਿੰਦਾ ਹੈ ਭਾਈ ਭਾਈ ਤੇਲਗੂ ਗੁਰਦੁਆਰੇ garhshankar. ਤੇ ਮੰਮੀ ਜੀ ਪ੍ਰਸ਼ਾਦ ਛਕਦੇ ਹੋਏ। ਆਪਾਂ ਮੱਥਾ ਟੇਕ ਕੇ ਆਏ ਆ, ਅੰਦਰ ਮੀਟਿੰਗ ਚੱਲ ਰਹੀ ਆ ਤੇ ਹੁਣ ਆਪਾਂ ਚੱਲਾਂਗੇ ਮੰਮੀ ਜੀ ਵਾਪਸ। ਹੁਣ ਹੋਰ ਕੰਮ ਦੇਖਦੇ ਕੀ ਕਰਨਾ ਆ, ਤੇ ਹੁਣ ਬਾਹਰ ਬੈਠੇ ਆ ਆਪਾਂ।
ਇਹਨਾਂ ਨੇ ਫਿਰ ਹਾਂ ਵੀ
ਲੋ ਜੀ, ਆਪਾਂ ਹੁਸ਼ਿਆਰਪੁਰ ਰੋਡ ਤੇ ਆ ਗਏ ਆ ਤੇ ਇੱਧਰ ਆਪਾਂ ਕਵਰ ਲੈਣੇ ਆ ਪੀੜਾ ਸੈੱਟ ਦੇ,
ਇਹ ਰੰਗ ਮਿਲ ਜਾਣਾ ਆ, ਸਾਢੇ ਚਾਰ ਸੌ ਦੇ ਪੈਣੇ। ਹੁਣ ਜਿਹੜੇ ਇਹਦੇ ਨਾਲ ਦੇ ਲੈਣੇ, ਇਹ ਦੋਨੋਂ ਹਜ਼ਾਰ ਰੁਪਏ ਦੇ ਪੈਣੇ।
ਤੇ ਦੇਖ ਰਹੇ ਆ ਮੰਮੀ ਜੀ। ਇਹ ਇਕੱਲੇ ਉਹ ਤਿੰਨ ਸੀਟਰ ਨਹੀਂ ਆ ਉਹ?
ਹੈਂ? ਪੂਰਾ ਮਿਲਦਾ, ਸੈੱਟ ਮਿਲਦਾ ਆ।
ਅੱਛਾ, ਠੀਕ ਆ।
ਇਸ ਰੰਗ ਹੋਰ ਵੀ
ਕਲਰ ਜ਼ਿਆਦਾ ਲਾਈਟ ਆ, ਥੋੜਾ ਹੋਵੇ ਕਲਰ ਹੀ ਨਹੀਂ ਹੈਗਾ ਕੋਈ ਬਰਾਊਨ ਜਿਹਾ,
ਬਰਾਊਨ ਮਿਲ ਜਾਣਾ।
ਹੈਂ?
ਥੋੜਾ ਕਲਰ ਹੋਵੇ ਨਾ ਫਿਰ ਜ਼ਿਆਦਾ ਗੰਦਾ ਵੀ ਨਹੀਂ ਹੁੰਦਾ ਛੇਤੀ।
ਪੀਸ ਹੈਗੇ ਪੀਸ?
ਹਾਂ, ਕੱਟ ਕੇ ਲੱਗਣੇ ਨੇ।
ਕੱਟ ਕੇ ਆਪ ਕੱਟਣੇ ਪੈਣੇ ਆ।
ਅੱਛਾ,
ਔਰ ਮੈਂ ਕੱਟ ਕੇ ਦੇ ਦੂੰਗਾ, ਤੁਸੀਂ ਨਹੀਂ ਤਾਂ ਆਪ ਕੱਟ ਲਿਓ।
ਅੱਛਾ,
ਇੱਧਰ ਜੀ ਦਿਖਾਓ, ਹੋਰ ਹੈਗਾ ਇਹ 'ਚ ਡਿਜ਼ਾਈਨ?
ਇਹਦਾ ਕਿਆ ਹਿਸਾਬ?
ਲੋ ਜੀ, ਸਾਡਾ ਉਧਰ ਰੇਟ ਨਹੀਂ ਬਣਿਆ, ਚਲੋ ਕਹਿੰਦੇ ਕੱਪ ਦੇਖ ਲੈਂਦੇ ਆ। ਉਹ ਦੇਖ ਲਓ, ਉਹ ਤੇ ਕਿੰਨੇ ਸੋਹਣੇ ਪਏ ਆ ਨਾ ਉਧਰ, ਉਹਨਾਂ ਚ ਦੇਖ ਲਓ।
ਹੈਂ? ਉਹਨਾਂ ਚ ਉਹ ਵਾਲੇ।
ਹੂੰ, ਇੱਧਰ ਜਿਹੜਾ ਉਹ ਥੱਲੇ ਨਹੀਂ ਆ ਡਬਲ ਸ਼ੇਡ ਜਿਹਾ, ਉਹ ਦੇਖ ਲਓ ਕਿੰਨਾ ਕੁਛ ਆਣਾ ਉੱਧਰ।
ਹੂੰ।
ਹਾਂ, ਲਾਇਆ ਕਿੱਥੇ? ਚਾਰ ਗੱਡੀਆਂ ਭਰ ਕੇ ਸਮਾਨ ਲਾਇਆ।
ਲੋ ਜੀ, ਆਪਾਂ ਟਰੇ ਲੈ ਲਈ ਆ ਤੇ ਕੱਪ ਲੈ ਲਿਆ।
ਆਹ ਟਰੇ ਹਾਂ, ਉਹਨਾਂ ਨੇ ਆਹ ਟਰੇ।
ਦਿਖਾ ਉਹਦਾ। ਆਹ ਟਰੇ, ਤਿੰਨ ਟਰੇਆਂ ਇਹਦੇ ਵਿੱਚ, ਇੱਕ ਕੱਪ ਦਾ ਸੈੱਟ ਲੈ ਲਿਆ।
ਹਾਂ, ਸਾਨੂੰ ਹੋਰ ਕੋਈ ਚੰਗਾ ਹੀ ਨੀ ਲੱਗੇ, ਆਹ ਸੋਹਣੇ ਲੱਗੇ ਆ।
ਹਾਂ ਹਾਂ, ਇਹੀ ਆਪਾਂ ਕਿਹਾ ਠੀਕ ਹੈ, ਇਹੀ ਲੈ ਜਾਂਦੇ ਆ।
ਆਹ ਵੀ ਆ ਕੱਪ ਜਿਹਾ ਸਟੀਲ ਵਾਲਾ।
ਉਧਰ
ਆਹ ਕੌਫੀ ਪੀਣ ਨੂੰ ਵਧੀਆ ਆ।
ਲੇਡੀਜ਼। ਹਾਂ, ਇਹ ਵੀ ਵਧੀਆ। ਲੋ ਜੀ, ਸ਼ਹਿਰ ਆਏ ਆ ਤੇ ਇੱਧਰ ਦਹੀਂ ਭੱਲਾ ਕਰਾ ਲਏ। ਮੰਮੀ ਜੀ ਕਹਿੰਦੇ ਗੋਲ ਗੱਪੇ ਖਾਣੇ ਆ, ਕਹਿੰਦੇ ਖਾ ਕੇ ਦੱਸਾਂਗੇ। ਕਹਿੰਦੇ ਦੀਦੀ। ਚਲੋ ਹੁਣ ਆਪਾਂ ਖਾਂਦੇ ਆ ਗੋਲ ਗੱਪੇ, ਪਹਿਲਾਂ ਪੈਕ ਹੋ ਗਏ।
ਰੋਟੀ ਤੋਂ तो रोटी खाई ना सवेरे, रोटी खाई लो करो टाइम क्या तो हो हाल।
ਮੈਂ ਤਾਂ ਬੜਾ ਹੀ ਬਣਾਤਾ।
ਲੋ ਜੀ, ਅੱਜ ਫੇਰ ਆਪਾਂ ਪਾਲੇ ਵਾਲੀ ਸ਼ੋਪ ਤੇ ਆ ਗਏ।
ਆਹ ਠੀਕ ਆ, ਹਲਕਾ ਜੀ ਹਨਾ ਉਹਦੇ ਨਾਲੋਂ।
ਹੂੰ, ਇੱਕ ਹੋਰ ਪੋਚਾ ਲੈਣਾ ਆਪਾਂ।
ਕਾਟਨ ਦੇ ਬਣਗੇ ਜੀ ਵਧੀਆ। ਇਹ ਅੱਛਾ, ਐਡੇ ਨੇ ਚੌੜ ਹੋ ਜਾਣਾ। ਹਾਂ ਹਾਂਜੀ, ਪੈਪ ਜੇ ਨਾਲ।
ਹੂੰ, ਇਹ ਤਾਂ ਜ਼ਿਆਦਾ ਵਧੀਆ।
ਠੀਕ ਆ। ਆਹੋ, ਇਹ ਵਧੀਆ। ਇੱਕ ਟੋਕਰੀ ਜਿਹੀ ਵੀ ਦਿਖਾਓ।
ਹੂੰ
ਸਬਜ਼ੀ ਪਿਆਜ਼ ਦੇ ਦੁਕਾਨ ਨੂੰ ਟੋਕਰੀ ਜਿਹੀ ਦਿਖਾਓ ਠੀਕ ਹੈ।
ਹੂੰ, ਆਹ ਵੀ ਟਰੇਆਂ ਹਨਾ।
ਇਹ ਟਰੇਆਂ ਸੋਹਣੀਆਂ ਸੀ, ਪੈਪ ਵਾਲੀਆਂ ਕੀਤਾ।
ਆਹੋ। ਲੋ ਜੀ, ਪੋਚਾ ਲੈ ਲਿਆ, ਆਲੂ ਛਿੱਲਣੀ ਤੇ ਟੋਕਰੀ ਲੈ ਲਈ ਆਪਾਂ।
ਇਹ ਪਲੇਟਾਂ ਨੂੰ ਦਿੱਤਾ ਸਸਤਾ।
ਆਹ ਵਾਲੀਆਂ ਭੁਜੀਆ ਭਾਜੀਆ ਰੱਖਣ ਨੂੰ ਮੋਰੇ।
ਹੂੰ ਹੂੰ
ਹੂੰ। ਲੋ ਜੀ, ਆਪਾਂ ਆ ਗਏ ਘਰੇ ਤੇ ਕਹਿੰਦੇ ਸਮਾਨ ਦਿਖਾਣਾ, ਸਾਰਿਆਂ ਨੂੰ ਦਿਖਾਇਆ। ਡੈਡੀ ਜੀ ਕਹਿੰਦੇ ਇੰਨਾ ਸਮਾਨ ਅੱਜ ਫੇਰ। ਆ ਲੋ ਜੀ, ਪੋਚਾ ਲਿਆਂਦਾ, ਇਹ ਆਪਾਂ ਉੱਤੇ ਰੱਖਣਾ, ਇੱਕ ਜਿਹੜਾ ਲਿਆਂਦਾ ਸੀ ਉਹ ਥੱਲੇ ਰੱਖਣ ਦੇ ਆ। ਤੇ ਟਰੇਆਂ ਵੀ ਇੱਧਰ ਦੇਖੋ, ਤਿੰਨ ਟਰੇਆਂ ਲਿਆਂਦੀਆਂ, ਛੋਟੀ, ਵੱਡੀ, ਵੱਡੀ।
ਦੋ ਪ੍ਰਾਹੁਣੇ ਆਏ ਤਾਂ ਜੇ ਚਾਰ ਆ ਗਏ ਆ।
ਹਾਂਜੀ, ਛੇ ਆ ਗਏ ਤਾਂ। ਹਾਂਜੀ, ਪਲੇਟਾਂ।
ਆ ਪਲੇਟਾਂ ਸਮੋਸੇ ਖਾਣ।
ਹਾਂਜੀ, ਪਰੌਣਿਆਂ ਨੂੰ ਸਮੋਸੇ ਖਾਓਗੇ।
ਆ ਜੇ ਸਾਡੇ ਲੈਟ ਚੱਲ ਜਾ, ਮਿਕਸੀ ਆ ਗਏ, ਇਹਨਾਂ ਮਿਰਚਾਂ ਕਰ ਸਕਦੇ।
ਹੂੰ, ਮਿਰਚਾਂ ਕਰ ਦੋ।
ਗੁੰਡੇ ਘੋਟਣੇ ਨਾਲੋਂ ਵਧੀਆ।
ਹੂੰ,
ਆ ਸਾਡੇ ਕੱਪ ਆ ਜੀ।
ਕੱਪ ਆ ਗਏ।
ਆ ਮੋਹਰੇ ਆ ਗਏ ਸਾਗ ਸੂਗ ਹੁਣ।
ਸਾਗ ਧੋ ਕੇ ਰੱਖਣ ਨੂੰ ਟੋਕਰੀ ਵੀ ਲੈ ਆਂਦੀ ਆਪਾਂ। ਮੰਮੀ ਕਹਿੰਦੇ ਪਿਆਜ਼ ਪਿਊਜ਼ ਰੱਖਣ ਨੂੰ ਵੀ ਵਧੀਆ ਆ, ਵਧੀਆ ਰਹੂਗਾ।
ਆ
ਆ ਅੱਜ ਗ੍ਰੀਨ ਗ੍ਰੀਨ ਲਿਆਂਦਾ ਸਮਾਨ।
ਇਹ ਇਹ ਵੀ ਪੋਚਾ ਇਹ ਏਦਾਂ ਕਰ ਸਕਦੇ, ਨਿਚੋੜ ਸਕਦੇ ਆ।
ਹਾਂ, ਨਿਚੋੜ ਸਕਦੇ ਆ।
ਚਲੋ ਜੀ, ਆਹ ਮੇਰੀ ਆਲੂ ਛਿੱਲਣੀ।
ਹੂੰ, ਇਹ ਆਪਾਂ ਉੱਤੇ ਰੱਖ ਦੇਣਾ ਆ। ਆਲੂ ਛਿੱਲਣੀ ਨਹੀਂ ਦਿਖਾਈ, ਉਹ ਟੁੱਟ ਗਈ ਸੀਗੀ। ਆਹ ਦੇਖੋ, ਉੱਦਾਂ ਦੀ ਫੇਰ ਲਿਆਂਦੀ ਆਪਾਂ, ਹਨਾ, ਐਨ ਉੱਦਾਂ ਦੀ ਆ।
ਹਾਂ ਹਾਂ,
ਹੂੰ, ਲੋ ਸਾਰਾ ਸਮਾਨ।
ਚਲੋ ਜੀ, ਹੁਣ ਖਾਂਦੇ ਪੀਂਦੇ ਆ।
ਹੁਣ ਆਪਾਂ ਖਾਂਦੇ ਆ ਭੱਲੇ ਜੋ ਲਿਆਂਦੇ ਆ, ਸਾਰਿਆਂ ਨੂੰ ਖਿਲਾਉਂਦੇ। ਸਾਰੇ ਇੰਤਜ਼ਾਰ ਕਰ ਰਹੇ, ਸਾਰੇ ਕਹਿੰਦੇ ਸਮੋਸੇ ਆਊਗੇ।
ਇਹ ਨਾ ਪਲੇਟਾਂ 'ਚ ਖਾਣੇ ਆ,
ਹਾਂ, ਇਹਨਾਂ 'ਚ ਹੀ ਖਿਲਾਉਂਦੇ ਆ।
ਇਹ ਧੋ ਲੈਂਦੇ ਆ।
ਹਾਂ, ਇਹਨਾਂ 'ਚ ਹੀ ਖਿਲਾ ਦਿੰਦੇ ਸਾਰਿਆਂ ਨੂੰ। ਲੋ ਜੀ, ਆਪਾਂ ਭੱਲੇ ਖੋਲ ਕੇ ਦਿਖਾਓ ਮੰਮੀ ਜੀ। ਇਹ ਫੇਮਸ ਹੈ ਨੰਗਲ ਰੋਡ ਦੇ ਭੱਲੇ। ਦੇਖੋ, ਚੈੱਕ ਕਰੋ। ਆਪਾਂ ਸਾਰੇ ਜਾਣੇ ਹੁਣ ਨਵੀਆਂ ਪਲੇਟਾਂ 'ਚ ਪਾ ਕੇ ਖਾਵਾਂਗੇ, ਸਾਰਿਆਂ ਨੂੰ ਦੇਵਾਂਗੇ।
ਦੇ ਸਕਦੇ।
ਹਾਂਜੀ, ਲੋ, ਹੂੰ, ਯਮੀ ਯਮੀ।
ਬੜੀ ਜੰਮੀ ਜੰਮੀ ਆ, ਪਾਪੜੀ ਜ਼ਿਆਦਾ ਪਵਾਈ ਆ।
ਮੰਮੀ ਕਹਿੰਦੇ ਪਾਪੜੀ ਪਾ ਦਿਓ ਜ਼ਿਆਦਾ। ਹਾਂਜੀ, ਦੇਖੋ ਕਿੰਨੀ ਟੇਸਟੀ ਟੇਸਟੀ।
ਚਲੋ ਫੜਾਓ ਜੀ।
ਹਾਂ, ਚੈੱਕ ਕਰੋ ਦਹੀਂ ਭੱਲੇ। ਲੋ ਜੀ, ਮੰਮੀ ਖਾਂਦੇ ਹੋਏ ਮਜ਼ੇ ਦੇ ਨਾਲ ਨਵੀਂ ਪਲੇਟ 'ਚ ਦਹੀਂ ਭੱਲਾ। ਏਦਾਂ ਹੀ ਆ, ਮੰਮੀ ਜੀ ਖੁਸ਼ ਹੋਏ ਪਏ ਆ, ਬਹੁਤ ਸਵਾਦ ਆ। ਪਰ ਮੈਨੂੰ ਪਲੇਟ ਵੀ ਦੇ ਦਿੱਤੀ, ਨਾਲ ਆ ਵੀ ਦੇਤਾ। ਕਹਿੰਦੇ ਤੂੰ ਵੀ ਨਵੀਂ ਪਲੇਟ 'ਚ ਖਾ, ਪਰ ਜਿੱਦਾਂ ਮਰਜ਼ੀ ਖਾ। ਤੇ ਦੇਖੋ, ਆਪਾਂ ਵੀ ਖਾਂਦੇ ਪਏ ਹਾਂ। ਲੋ ਜੀ, ਆਪਾਂ ਬਣਾਈਆਂ ਅੱਜ ਤੋਰੀਆਂ। ਮੰਮੀ ਜੀ ਮੰਮੀ ਜੀ ਛਿੱਲ ਰਹੇ ਆ ਤੇ ਮੇਰੀ ਕੱਟਣ ਦੀ ਵਾਰੀ ਲਾਤੀ ਆ।
ਹਾਂਜੀ,
ਤੇ ਮੰਮੀ ਜੀ ਤੋਰੀਆਂ ਲਿਆਂਦੀਆਂ ਜਸਵੀਰ ਆਂਟੀ ਹੁਣਾਂ ਦਿਓ ਤੋੜ ਕੇ, ਤੇ ਹਨਾ ਸਾਡੇ ਸਿਰਫ ਦੋ ਤੋਰੀਆਂ ਸੀਗੀਆਂ ਲੱਗੀਆਂ ਆ, ਉਹ ਕੱਟ ਲਈਆਂ। ਫਿਰ ਮੰਮੀ ਕਹਿੰਦੇ ਆਂਟੀ ਨੂੰ ਪੁੱਛਦੇ ਆ, ਆਂਟੀ ਜੀ ਕਹਿੰਦੇ ਲੈ ਜਾਓ।
ਚਾਰ ਸ਼ਰਮੇ ਦੇ ਲਿਆਂਦੀਆਂ,
ਤੇ ਹਾਂ, ਸ਼ਰਮਾ ਅੰਕਲ ਉਹਨਾਂ ਦੇ ਵੀ ਲੈ ਆਂਦੀ ਆ ਆਪਾਂ।
ਚਾਰ ਸ਼ਰਮੇ ਦੇ ਲਿਆਂਦੀਆਂ ਸੀ ਕੱਲ।
ਅੱਛਾ, ਫਿਰ ਇੱਦਾਂ ਆਪਾਂ ਲੈ ਆਂਦੀਆਂ, ਫਿਰ ਕਿਹਾ ਗੁਆਂਢੀਆਂ ਦੇ ਪੁੱਛ ਲੈਂਦੇ ਆ, ਲੈ ਆਉਂਦੇ ਆ। ਤੇ ਫਿਰ ਇਹੀ ਤਾਂ ਫਾਇਦਾ ਹੁੰਦਾ ਆ ਆਂਢ ਗੁਆਂਢ ਦਾ। ਚਲੋ ਫਿਰ ਕਿਆ, ਤੋਰੀਆਂ ਹੀ ਬਣਦੀਆਂ ਅੱਜ।
ਹਾਂਜੀ, ਸਬਜ਼ੀ ਮਹਿੰਗੀ ਬਹੁਤ ਹੋ ਚੁੱਕੀ ਆ।
ਚਲੋ ਹੁਣ ਕੱਟਦੇ ਆ, ਮੰਮੀ ਜੀ ਛਿੱਲ ਰਹੇ ਆ। ਹਾਂ, ਮਹਿੰਗੀ ਬਹੁਤ ਹੋ ਗਈ ਆ ਸਬਜ਼ੀ।
ਹੁਣ ਅਸੀਂ ਗੁਆਂਢੀਆਂ
ਚਲੋ ਚਲੋ, ਆਪਣਾ ਹੀ ਘਰ ਆ ਉਹ ਵੀ।
ਹੁਣ ਗੁਆਂਢੀਆਂ ਦੇ ਚੱਲੇ ਆ ਪੁੱਛਣ।
ਹਾਂਜੀ ਹਾਂਜੀ।